ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨਾ ਵਾਲਾ ਕਲਾਂ, ਜ਼ਿਲ੍ਹਾ ਤੇ ਤਹਿਸੀਲ ਹੈਗਾ ਜੀ ਅੰਮ੍ਰਿਤਸਰ ਸਾਹਿਬ। ਇੱਥੋਂ ਅੰਮ੍ਰਿਤਸਰ ਕੁਝ 10 ਕੁ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਅੰਮ੍ਰਿਤਸਰ ਸਾਹਿਬ। ਤੇ ਵੀਰ ਕੋਲ 6 ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਅੱਜ ਤਰੀਕ ਹੈਗੀ ਹੈ ਜੀ 9 ਅਕਤੂਬਰ 2025, ਸਮਾਂ ਕੁਝ ਦੁਪਹਿਰ ਦੇ 2 ਕੁ ਵਜੇ ਦਾ ਜੀ। ਤੇ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਜੀ ਇੱਕ ਗੱਭਣ ਤਿਆਰ ਮੱਝ, ਇੱਕ ਗੱਭਣ ਤਿਆਰ ਵੈੜ ਤੇ 4 ਵੱਛੀਆਂ ਵਿਖਾਵਾਂਗੇ ਜੀ 6-7 ਮਹੀਨੇ ਦੀਆਂ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਆਪਾਂ ਕਰਦੇ ਹਾਂ ਜੀ ਵੀਡੀਓ ਸ਼ੁਰੂ। ਦੋਸਤੋ, ਇਹ ਮੱਝ ਹੈਗੀ ਹੈ ਜੀ ਤੀਜੇ ਸੂਏ ਸੂਣਾ ਜੀ ਇਹਨੇ, ਤੇ ਇਹਦਾ ਪਿਛਲੇ ਸੂਏ ਦਾ ਰਿਕਾਰਡ ਰਿਹਾ ਜੀ 15-16 ਲੀਟਰ ਦਾ, ਵੀਰ ਨੇ ਜਿਵੇਂ ਆਪਾਂ ਨੂੰ ਦੱਸਿਆ। ਤੇ ਥਣ ਥੁਣਾ ਦੀ ਓਕੇ ਆ ਜੀ, ਤੇ 10 ਕੁ ਦਿਨ ਲੈਂਦੀ ਹੈ ਜੀ। ਬਾਕੀ ਆਪਾਂ ਖੋਲ ਕੇ ਚੈੱਕ ਕਰਾਉਣਾ। ਵੀਰ ਜੀ, ਖੋਲ ਕੇ ਚੈੱਕ ਕਰਾਇਓ ਮਾੜਾ ਜਿਹਾ। ਖੋਲੋ ਵੀਰ ਜੀ ਇਹਨੂੰ। ਤੇ ਥਣਾ ਥੁਣਾ ਦੀ ਵੀਰ ਕਹਿੰਦਾ ਵੀ ਓਕੇ ਆ ਜੀ ਝੋਟੀ। ਤੇ ਤੀਜਾ ਸੂਆ ਇਸ ਵਾਰ ਸੂਣਾ ਹੈ ਤੇ 15-16 ਦਾ ਰਿਕਾਰਡ ਰਿਹਾ ਹੈ ਤੇ ਚੋਣ ਪੋਲੀ ਆ ਸਿੰਗਲ ਹੱਡੀ ਦੇ ਵਿੱਚ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ, ਸਿੰਗ ਸੁੰਗ ਓਕੇ ਆ ਜੀ ਪੂਰੇ। ਲਓ ਜੀ, ਜਾਣ ਦਿਓ ਵੀਰ ਜੀ। ਤੇ ਰੇਟ ਵੀਰ ਨੇ ਇਹਦਾ 1,20,000 ਮੰਗਿਆ ਜੀ, ਤੇ 1,15,000 ਦੇ ਵਿੱਚ ਮਾਨਤਾਨ ਹੋ ਜਾਊਗਾ ਜੀ ਇਹਦਾ। ਤੇ ਬਾਕੀ ਦੀ ਡਿਟੇਲ ਆਪਾਂ ਵੀਰ ਦਾ ਨੰਬਰ ਸਕਰੀਨ ਤੇ ਦੇ ਦਿੰਦੇ ਆ ਜੀ, ਤੇ ਕੋਈ ਵੀਰ ਭਰਾ ਬਾਕੀ ਜਾਣਕਾਰੀ ਉੱਥੋਂ ਲੈ ਸਕਦਾ ਜੀ। ਬਾਕੀ ਕੋਈ ਵੀਰ ਭਰਾ ਆਣ ਕੇ ਆਪਣੀ ਤਸੱਲੀ ਕਰ ਸਕਦਾ ਜੀ। ਤੇ ਝੋਟੀ ਲੈਂਦੀ ਆ ਜੀ 10 ਕੁ ਦਿਨ, ਦਿਨ ਇਹਦੇ ਪੂਰੇ ਹੋ ਗਏ ਆ ਜੀ, ਕੁਝ ਲਾ ਲਓਗੇ 11 ਕੁ ਤਰੀਕ ਨੂੰ। ਤੇ ਆਜੋ ਆਪਾਂ ਦੂਜੀ ਵਹਿੜ ਦੀ ਜਾਣਕਾਰੀ ਦਿੰਦੇ ਆ ਜੀ। ਇਹ ਦੂਜਾ ਸੂਆ ਸੂਣੀ ਹੈ ਜੀ ਇਸ ਵਾਰ, ਤੇ ਗੱਭਣ ਤਿਆਰ ਵੱਛੀ ਹੈ ਜੀ। ਤੇ ਇਹਦਾ ਪਿਛਲੇ ਸੂਏ ਦਾ ਰਿਕਾਰਡ ਵੀਰ ਦੇ ਦੱਸਣ ਮੁਤਾਬਕ 26 ਲੀਟਰ ਰਿਹਾ ਜੀ। ਤੇ ਬਾਕੀ ਢਿੱਲਾ ਢੁੱਲਾ ਕਵਰ ਕਰੂਗੀ ਜੀ ਚੰਗੀ ਤਰ੍ਹਾਂ, ਤੇ ਫਾਰਮ ਦੀ ਵੱਛੀ ਹੈ ਜੀ। ਬਾਕੀ ਸੀਲ ਸਲੱਗ ਪੂਰੀ, ਥਣ ਥੁਣ ਓਕੇ ਆ ਜੀ। ਤੇ ਵੀਰ ਕਹਿੰਦਾ ਵੀ ਇਸ ਵਾਰ ਕਰ ਜੂਗੀ ਜੀ 26 ਤੋਂ ਪਲੱਸ ਹੀ ਦੁੱਧ ਕਰੂਗੀ, ਤੇ ਲੈਂਦੀ ਇਹ ਕਮ ਸੇ ਕਮ ਜ਼ਿਆਦਾ ਨਹੀਂ ਤੇ 15-16 ਦਿਨ ਲੈ ਜਾਣੇ ਨੇ ਜੀ। ਦੋਸਤੋ, ਜੇ ਸੀਮਨ ਦੀ ਗੱਲ ਕਰੀਏ ਤਾਂ ਸੈਕਸ਼ੂਅਲ ਸੀਮਨ ਲੱਗਾ ਜੀ ਰੈਡੂ ਦਾ। ਤੇ ਰੇਟ ਵੀਰ ਨੇ ਇਹਦਾ ਰੱਖਿਆ ਜੀ 75,000। ਹਾਂ ਨਾ ਵੀਰ ਜੀ, ਖੋਲ ਕੇ ਵਿਖਾ ਦਿਓ ਇੱਕ ਵਾਰੀ।
ਲਓ ਜੀ, ਬਾਕੀ ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਜੇ। ਤੇ ਦੂਸਰਾ ਸੂਆ ਵੱਛੀ ਹੈ ਜੀ, ਇਸ ਵਾਰ ਦੂਸਰਾ ਸੂਆ ਸੂਣਾ ਹੈ। ਬਾਕੀ ਦੋਸਤੋ, ਵਧੀਆ ਰਿਕਾਰਡ ਵਾਲੀ ਵੱਛੀ ਹੈ ਜੀ। ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ ਜੀ, ਬਾਕੀ ਦੀ ਡਿਟੇਲ ਤੁਸੀਂ ਉੱਥੋਂ ਪਤਾ ਕਰ ਸਕਦੇ ਵੀਰ ਤੋਂ। ਵੀਰ ਆਪ ਖੁਦ ਇੱਥੇ ਹੈਗੇ ਨਹੀਂ ਆ, ਜਿਹੜਾ ਜ਼ਰੂਰੀ ਕੰਮ ਪੈਣ ਕਰਕੇ ਵੀਰ ਉਹਨਾਂ ਨੂੰ ਜਾਣਾ ਪਿਆ ਜੀ। ਲਓ ਜੀ, ਤੇ 26 ਲੀਟਰ ਰਿਕਾਰਡ ਦੱਸਿਆ ਜੀ ਵੀਰ ਨੇ, ਤੇ ਢਿੱਲਾ ਢੁੱਲਾ ਅਜੇ ਕਰੂ ਜੀ ਕਵਰ। ਤੇ ਬਾਕੀ ਥਣਾਂ ਥੁਣਾ ਦੀ ਓਕੇ ਆ ਜੀ। ਲਓ ਜੀ, ਜਾਣ ਦਿਓ ਵੀਰ ਜੀ, ਬੰਨੋ ਇਹਨੂੰ। ਤੇ ਵੀਰ ਦੇ ਦੱਸਣ ਮੁਤਾਬਕ ਕੰਨੀਆਂ ਛਿੱਗੀ ਦੀਆਂ ਨੇ ਭੰਨੀਆਂ ਜੀ ਐਰਕੀ, ਤੇ ਸੂਆ ਦੂਜਾ, ਤੇ ਰਿਕਾਰਡ 26 ਲੀਟਰ, ਤੇ ਰੇਟ ਵੀਰ ਕਹਿੰਦਾ ਜੀ 75,000। ਬਾਕੀ ਮਾਣ ਤਾਣ ਹੋ ਜਾਊਗਾ, 100 ਕਿਲੋਮੀਟਰ ਪਹੁੰਚ ਕਰ ਦੇਣਗੇ। ਤੇ ਆਜੋ ਆਪਾਂ ਚੱਲਦੇ ਹਾਂ ਜੀ ਅੱਗੇ ਵੱਛੀਆਂ ਦੇ। ਲਓ ਜੀ, ਇਹ ਵੀਰ ਕੋਲ ਚਾਰ ਵੱਛੀਆਂ ਜੀ ਫਾਰਮ ਦੀਆਂ। ਲਓ ਜੀ, ਕਰੋ ਜੀ ਚੈੱਕ, ਐਨ ਠੰਡੀਆਂ ਸੀਲ ਤੇ ਫੇਸ ਕੁਆਲਿਟੀ ਕਰ ਲਓ ਜੀ ਚੈੱਕ। ਤੇ ਇਹ ਹੈਗੀਆਂ ਜੀ 7 ਮੰਥ ਦੀਆਂ, ਇਹ ਦੋਵੇਂ 7-7 ਮੰਥ ਦੀਆਂ। ਤੇ ਦੂਜੀਆਂ ਵੀ ਤੁਹਾਨੂੰ ਚੈੱਕ ਕਰਾਉਣੇ ਆ ਜੀ। ਇਹ ਹੈਗੀਆਂ ਜੀ 6-6 ਮੰਥ ਦੀਆਂ ਵੱਛੀਆਂ। ਇੱਕ ਆ 6 ਮੰਥ ਦੀ ਹੈ ਜੀ, ਤੇ ਇਹ 7 ਮੰਥ ਦੀ ਹੈਗੀ, 7 ਮਹੀਨਿਆਂ ਦੀ। ਤੇ ਇਹਨਾਂ ਦਾ ਵੀਰ ਨੇ ਫਿਕਸ ਰੇਟ ਰੱਖਿਆ ਜੀ 55,000 ਰੁਪਈਆ। ਤੇ ਬਾਕੀ 55 ਦੇ ਵਿੱਚੋਂ ਲਾ ਲਓ, 55 ਪੱਕਾ ਰੇਟ ਰੱਖ ਕੇ ਤੇ 50,000 ਦੇ ਵਿੱਚ ਮਾਣ ਤਾਣ ਹੋ ਜਾਊਗਾ ਜੀ। ਤੇ ਬਾਕੀ ਕੋਈ ਵੀਰ ਭਰਾ ਸੰਪਰਕ ਕਰ ਕੇ ਬਾਕੀ ਦੀ ਜਾਣਕਾਰੀ ਲੈ ਸਕਦਾ ਵੀ ਕਿਹੜੇ ਸੀਮਨ ਦੀਆਂ ਹੈ। ਤੇ ਜੇ ਆਪਾਂ ਮਦਰ ਦੇ ਰਿਕਾਰਡ ਦੀ ਗੱਲ ਕਰੀਏ ਤੇ ਇਹਨਾਂ ਦੇ ਮਦਰ ਦਾ ਰਿਕਾਰਡ 30 ਲੀਟਰ ਤੇ 35 ਲੀਟਰ ਰਿਹਾ ਜੀ। ਲਓ ਜੀ, ਬਾਕੀ ਫੇਰ ਤੋਂ ਆਪਾਂ ਨਿਗਾਹ ਮਰਾ ਦਿੰਦੇ ਹਾਂ ਜੀ ਤੁਹਾਨੂੰ। ਵੀਰ ਜੀ, ਖੋਲਿਓ ਮਾੜਾ ਜਿਹਾ ਇਹਨਾਂ ਨੂੰ। ਲਓ ਜੀ, ਤੋਰਾ ਵੀ ਚੈੱਕ ਕਰਾ ਦਿੰਦੇ ਆਪਾਂ ਇਹਨਾਂ ਦਾ। ਤੇ ਚੰਗੇ ਸੀਮਨ ਦੀਆਂ ਵੱਛੀਆਂ ਜੀ, ਤੇ ਫਾਰਮ ਤੋਂ ਤਿਆਰ ਹੋਈਆਂ ਜੀ। ਏਜ ਇਹਨਾਂ ਦੀ 6-7 ਮੰਥ ਹੈ ਜੀ। ਜਿਹੜਾ ਵੀਰ ਭਰਾ ਸੀਮਨ ਦੀ ਜਾਣਕਾਰੀ ਲੈਣਾ ਚਾਹੁੰਦਾ ਵਾ, ਵੀਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ ਜੀ, ਕੋਈ ਵੀਰ ਭਰਾ ਸੰਪਰਕ ਕਰ ਸਕਦਾ ਜੀ। 6-7 ਮੰਥ ਦੀਆਂ ਵੱਛੀਆਂ ਜੀ ਇਹ।
ਲਓ ਜੀ, ਤੇ ਇਹਨਾਂ ਦੇ ਵਿੱਚੋਂ ਚਵਾਂ ਦੇ ਜੋੜੇ ਦਾ ਵੀਰ ਨੇ ਰੇਟ ਰੱਖਿਆ ਜੀ 55,000। ਬਾਕੀ ਕਹਿੰਦੇ ਮੌਕੇ ਤੇ ਮਾਣ ਤਾਣ ਹੋ ਗਏ 50,000 ਦਾ ਆਪਾਂ ਹਾਂ ਨਾ ਦੇਣੀ ਆ ਬਸ। ਤੇ ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਵੀਰ ਹੋਣਾਂ ਦਾ ਪਿੰਡ ਹੈਗਾ ਜੀ ਮਾਨਾ ਵਾਲਾ ਕਲਾਂ, ਜ਼ਿਲ੍ਹਾ ਤੇ ਤਹਿਸੀਲ ਹੈਗਾ ਜੀ ਅੰਮ੍ਰਿਤਸਰ ਸਾਹਿਬ। ਤੇ ਵੀਰ ਦਾ ਸੰਪਰਕ ਨੰਬਰ ਹੈਗਾ ਜੀ ਹਾਂਜੀ।
33 00709।
98033 00709। ਠੀਕ ਹੈ ਜੀ, ਓਕੇ ਵੀਰ ਜੀ, ਠੀਕ ਹੈ ਜੀ, ਧੰਨਵਾਦ।